ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜੱਗੋਂ ਤੇਰਵੀਂ ਹੋਈ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ। Bhagwant mann ਵੱਲੋਂ ਡੀਂਗਾਂ ਮਾਰੀਆਂ ਗਈਆਂ, ਸਿਫਤਾਂ ਦੇ ਪੁਲ ਬੰਨ੍ਹੇ ਗਏ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal, Manish Sisodia, ਆਤਿਸ਼ੀ ਨੂੰ ਲੈ ਕੇ। ਲੇਕਿਨ ਕਹਿੰਦਾ ਮੈਂ ਤੇ ਡੁੱਬਣਾ ਡੁੱਬਣਾ, ਨਾਲ ਤੁਹਾਨੂੰ ਵੀ ਲੈ ਕੇ ਡੁੱਬਾਂਗਾ। ਯਾਨੀ ਕਿ ਜਿਸ ਤਰ੍ਹਾਂ ਦੀ ਜੱਗੋ ਤੇਰਵੀਂ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਹੋਈ ਹੈ, ਉਹ ਰੱਬ ਕਿਸੇ ਨਾਲ ਵੀ ਨਾ ਕਰਾਵੇ। ਮ- ਕਮੇਡੀ ਤਾਂ ਪਹਿਲਾਂ ਹੀ ਕਰਦੇ ਨੇ, ਕਮੇਡੀਅਨ ਨੇ ਸੂਬੇ ਦੇ ਮੁੱਖ ਮੰਤਰੀ, ਲੇਕਿਨ ਹੁਣ ਕਮੇਡੀ ਦਾ ਪਾਤਰ ਆਪ ਬਣ ਗਏ ਨੇ, ਵਿਅੰਗ ਕੱਸੇ ਜਾ ਰਹੇ ਨੇ ਵੱਖ-ਵੱਖ ਚੈਨਲਾਂ ਤੋਂ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਉੱਤੇ ਤੇ ਸ਼ਰਮਸਾਰ ਹੋ ਰਹੇ ਨੇ ਸੂਬੇ ਦੇ ਮੁੱਖ ਮੰਤਰੀ। ਵੈਸੇ ਤਾਂ ਮੈਦਾਨ ਦੇ ਵਿੱਚ ਦੋ ਹੀ ਖਿਡਾਰੀ ਹੁੰਦੇ ਨੇ, ਇੱਕ ਢਹਿ ਢੇਰੀ ਹੁੰਦਾ ਹੈ, ਦੂਜਾ ਜਿੱਤਦਾ ਹੈ। ਲੇਕਿਨ ਬਾਰਾਂ ਹਲਕੇ ਦਿੱਤੇ ਗਏ ਸੀ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਚੋਣ ਪ੍ਰਚਾਰ ਕਰਨ ਲਈ। ਉਹਨਾਂ ਬਾਰਾਂ ਹਲਕਿਆਂ ਦੇ ਵਿੱਚ ਲਗਾਤਾਰ ਦਿਨ ਪਰ ਰਾਤ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ Bhagwant mann ਸਾਹਿਬ ਹੁਣਾਂ ਨੇ ਪ੍ਰਚਾਰ ਕੀਤਾ, ਜਿਹਦੇ ਵਿੱਚ ਮਨੀਸ਼ ਸਿਸੋਦੀਆ ਵੀ ਸੀ, ਜਿਹਦੇ ਵਿੱਚ ਸਤਿੰਦਰ ਜੈਨ ਵੀ ਸੀ ਤੇ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਅਰਵਿੰਦ kejriwal ਵੀ ਸੀ। ਯਾਨੀ ਕਿ ਜਿਹੜੇ ਚਾਰ ਬਾਰਾਂ ਮਹਾਰਥੀ ਸੀ ਵੱਡੇ, ਉਹਨਾਂ ਦੇ ਹੱਕ ਵਿੱਚ ਸ਼ਤਰੂਘਨ ਸਿਨਹਾ ਵੀ ਆਏ, ਉਹਨਾਂ ਦੇ ਹੱਕ ਵਿੱਚ ਹੋਰ ਫਿਲਮੀ ਕਲਾਕਾਰ ਮੀਕਾ ਵਰਗੇ ਵੀ ਆਏ ਅਤੇ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਇਹਨਾਂ ਬਾਰਾਂ ਹਲਕਿਆਂ ਦੇ ਵਿੱਚ ਦਿਨ ਪਰ ਰਾਤ ਮਿਹਨਤ ਕੀਤੀ, ਪਰਚੇ ਵੰਡੇ, ਚੋਣ ਪ੍ਰਚਾਰ ਕੀਤੇ, ਚੋਣ ਰੈਲੀਆਂ ਕੀਤੀਆਂ, ਸਟੇਜ ਸਟੇ, ਸਟੇਜ ਤੋਂ ਤੰਜ ਕੱਸੇ ਗਏ ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੇ। ਲੇਕਿਨ ਇੱਕ ਨਾ ਚੱਲੀ ਸੂਬੇ ਦੇ ਮੁੱਖ ਮੰਤਰੀ Bhagwant mann ਦੀ, ਉਹ ਬਾਰਾਂ ਹਲਕੇ ਬੁਰੀ ਤਰ੍ਹਾਂ ਹਾਰੇ। ਯਾਨੀ ਕਿ ਮਨੀਸ਼ ਸਿਸੋਦੀਆ ਵੀ ਹਾਰੇ, ਸਤਿੰਦਰ ਜੈਨ ਵੀ ਹਾਰੇ ਅਤੇ ਅਰਵਿੰਦ kejriwal ਵੀ ਹਾਰੇ ਅਤੇ ਨੌ ਹੋਰ ਵੀ ਵਿਧਾਇਕ ਹਾਰੇ। It means ਕਿ ਜਿੱਥੇ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਚੋਣ ਪ੍ਰਚਾਰ ਕੀਤਾ ਸੀ, ਉਹਨਾਂ ਬਾਰਾਂ ਹਲਕਿਆਂ ਦੇ ਵਿੱਚ ਆਪ ਤਾਂ ਡੁੱਬੇ ਡੁੱਬਾ ਡੁੱਬਿਆ ਹੀ, ਲੇਕਿਨ ਲੈ ਕੇ ਡੁੱਬ ਗਿਆ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੂੰ। ਕਮੇਡੀਅਨ ਉੱਤੇ ਕਮੇਡੀ ਕੀਤੀ ਜਾ ਰਹੀ ਹੈ, ਵੱਖ-ਵੱਖ ਚੈਨਲਾਂ ਤੇ ਮਜ਼ਾਕ ਦਾ ਪਾਤਰ ਬਣ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann। ਯਾਨੀ ਕਿ ਬਾਰਾਂ ਹਲਕਿਆਂ ਦੇ ਵਿੱਚ ਦਿਨ ਪਰ ਰਾਤ ਮਿਹਨਤ ਕੀਤੀ ਸੂਬੇ ਦੇ ਮੁੱਖ ਮੰਤਰੀ Bhagwant mann ਨੇ, ਅੱਡੀ ਚੋਟੀ ਦਾ ਜ਼ੋਰ ਲਗਾਇਆ, ਪੂਰਾ ਤਾਮ ਝਾਮ ਝੋਕਿਆ, ਲੇਕਿਨ ਇਸ ਦੇ ਬਾਵਜੂਦ ਫਲਸਰੂਪ ਉਹ ਬਾਰਾਂ ਹਲਕੇ ਬੁਰੀ ਤਰ੍ਹਾਂ ਹਾਰੇ, ਉਹਨਾਂ ਦੇ ਵਿੱਚੋਂ ਇੱਕ ਵੀ ਉਮੀਦਵਾਰ ਨਹੀਂ ਜਿੱਤਿਆ। ਯਾਨੀ ਕਿ ਸ਼ਰਮ ਦੀ ਗੱਲ ਬਣ ਗਈ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਲਈ। ਹੁਣ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਚਾਹੇ ਆਮ ਕਾਂਗਰਸ ਪਾਰਟੀ ਦਾ ਤੀਜੀ ਵਾਰ ਜ਼ੀਰੋ ਤੇ ਪਾਰੀ ਸਿਮਟੀ ਹੈ, ਯਾਨੀ ਕਿ ਇੱਕ ਵਾਰ ਹੁੰਦਾ ਜੱਗੋ ਤੇਰਵੀਂ ਇਕੱਲੀ ਆਮ ਆਦਮੀ ਪਾਰਟੀ ਨਾਲ ਨਹੀਂ ਹੋਈ, ਜੱਗੋ ਤੇਰਵੀਂ ਕਾਂਗਰਸ ਪਾਰਟੀ ਦੇ ਨਾਲ ਹੋਈ ਹੈ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਕਹਿ ਰਹੇ ਨੇ ਕਿ ਜਿੱਥੇ ਜਿੱਥੇ ਵੀ ਪੈਰ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ, ਉੱਥੇ ਸਤਿਆਨਾਸ਼ ਹੀ ਹੋਇਆ, ਯਾਨੀ ਕਿ ਬਾਰਾਂ ਹਲਕਿਆਂ ਦੇ ਵਿੱਚ ਡਿਊਟੀ ਲਗਾਈ ਸੀ, ਬਾਰਾਂ ਹਲਕਿਆਂ ਬਾਰਾਂ ਹਲਕਿਆਂ ਦੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਬੁਰੀ ਤਰ੍ਹਾਂ ਹਾਰੇ ਨੇ। ਧੰਨਵਾਦ।